ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hotel sunrise, ਜੋ ਕਿ ਪਟਿਆਲੇ ਦਾ ਬਹੁਤ ਹੀ ਮਸ਼ਹੂਰ ਹੋਟਲ ਹੈ ਤੇ ਬਹੁਤ ਵਧੀਆ ਫੂਡ ਵੀ ਹੁੰਦਾ ਇਹਨਾਂ ਦਾ। ਇਹਨਾਂ ਵੱਲੋਂ ਇੱਕ ਸੇਵਾ ਕਰੀ ਜਾਂਦੀ ਹੈ ਹਰੇਕ ਹੀ ਮਹੀਨੇ ਸੰਗਰਾਂਦ ਵਾਲੇ ਦਿਨ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਪਟਿਆਲੇ ਤੋਂ ਯਾਤਰਾ ਸ੍ਰੀ ਦਰਬਾਰ ਸਾਹਿਬ ਦੀ ਹਰੇਕ ਮਹੀਨੇ ਹੀ ਸੰਗਤਾਂ ਨੂੰ ਕਰਾਉਂਦੇ ਨੇ। ਬੱਸ ਚੱਲਣ ਤੋਂ ਪਹਿਲਾਂ ਸਮੋਸੇ, ਬ੍ਰੈਡ ਪਕੌੜੇ ਅਤੇ ਜਲੇਬੀਆਂ ਵੀ ਛਕਾਈਆਂ ਜਾਂਦੀਆਂ ਹਨ। ਅਤੇ ਇਹ ਹਨ Hotel sunrise ਦੇ ਮਾਲਕ, ਜੋ ਕਿ ਬਹੁਤ ਹੀ ਵਧੀਆ ਇਨਸਾਨ ਹਨ ਤੇ ਇਹ ਸੇਵਾ ਦਾ ਉਪਰਾਲਾ ਕਰ ਰਹੇ ਹਨ ਤੇ ਹਰੇਕ ਹੀ ਮਹੀਨੇ ਸੰਗਤਾਂ ਨੂੰ ਦਰਬਾਰ ਸਾਹਿਬ ਦੀ ਯਾਤਰਾ ਬਹੁਤ ਹੀ ਘੱਟ ਪੈਸੇ 'ਚ ਕਰਾਉਂਦੇ ਹਨ ਤੇ ਫੁੱਲ ਏਸੀ ਬੱਸ ਹੁੰਦੀ ਹੈ। ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ, ਤੇ ਜਿਸ ਨੇ ਵੀ ਦਰਬਾਰ ਸਾਹਿਬ ਜਾਣਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦਾ, ਤੇ ਆਪਾਂ ਇਹਨਾਂ ਦਾ ਨੰਬਰ ਵੀ ਵਿੱਚ ਪਾ ਦਾਂਗੇ ਮੈਂਸ਼ਨ ਦੇ ਵਿੱਚ, ਸਕਰੀਨ ਤੇ ਵੀ ਚਲਾ ਦਾਂਗੇ। ਜਿਹਨੇ ਵੀ ਦਰਬਾਰ ਸਾਹਿਬ ਜਾਣਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ। ਬਾਕੀ ਆ ਜਾਓ, ਆਪਾਂ ਗੱਲਬਾਤ ਕਰਦੇ ਹਾਂ ਭਾਜੀ ਨਾਲ ਵੀ ਇਹ ਕੀ ਕਹਿਣਾ ਚਾਹੁੰਦੇ ਹਨ।
ਤੁਸੀਂ ਭਾਜੀ ਕਹਿਣਾ ਚਾਹੋਗੇ ਕੁਛ?
ਨਾ ਜੀ, ਬਸ ਮਹਾਰਾਜ ਧੰਨ ਗੁਰੂ ਰਾਮਦਾਸ ਸਾਹਿਬ ਦੀ ਬਹੁਤ ਕਿਰਪਾ ਜੀ। ਮਹਾਰਾਜ ਅਪਰੰਪਾਰ ਕਿਰਪਾ ਸਾਡੇ ਤੇ, ਸਾਡੇ ਪਰਿਵਾਰ ਤੇ ਜੀ। ਜੇ ਸਾਡੇ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਤਾਂ ਸੇਵਾ ਲਾਈ ਹੈ ਸਾਨੂੰ, ਉਹ ਸੇਵਾ ਅਸੀਂ ਨਿਭਾ ਰਹੇ ਹਾਂ ਜੀ। ਹਰ ਸੰਗਰਾਂਦ ਤੇ ਬੱਸ ਭੇਜਦੇ ਹਾਂ ਜੀ।
ਚਲੋ ਇਦਾਂ ਹੀ ਇਹ ਸੇਵਾ ਕਰਦੇ ਰਹਿਣ ਤੇ ਸੰਗਤ ਦੀ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ, ਸ਼ਾਮ ਦੇ ਵੇਲੇ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋਏ ਸ੍ਰੀ ਦਰਬਾਰ ਸਾਹਿਬ 12 ਕੁ ਵਜੇ ਤੱਕ ਪਹੁੰਚ ਜਾਂਦੀਆਂ ਹਨ ਤੇ ਸਵੇਰੇ ਫੇਰ 7:30, 7:30 ਵਜੇ ਬੱਸ ਚੱਲ ਪੈਂਦੀ ਹੈ ਤੇ ਜਪੁਜੀ ਸਾਹਿਬ ਦਾ ਪਾਠ ਕਰਕੇ ਹੋਏ ਪਟਿਆਲੇ ਵਾਪਸ।